ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਰਮਨਦੀਪ ਸਿੰਘ ਔਲਖ। ਇਸ ਵਕਤ ਮੈਂ ਮੌਜੂਦ ਹਾਂ ਸਾਹਨੇਵਾਲ ਜਿਹੜਾ ਕਿਸਾਨ ਮੇਲਾ, ਉੱਥੇ ਮੌਜੂਦ ਹਾਂ, ਜਿੱਥੇ ਕਿ ਇੱਕ ਫਾਲਕੋ ਕੰਪਨੀ ਹੈ, ਜਿਹਨੇ ਕਿ ਐਗਰੀਕਲਚਰ ਦਾ ਜਿੱਥੇ ਕਿ ਟੋਟਲ ਸਮਾਨ ਮਿਲਦਾ ਵਾ। ਰਬੜ ਦੇ ਰਿਲੇਟਡ ਆਪਾਂ ਗੱਲਬਾਤ ਕਰਾਂਗੇ, ਜਿਹੜੇ ਇੱਥੇ ਓਨਰ ਨੇ ਉਹਨਾਂ ਨਾਲ ਕਰਦੇ ਗੱਲਬਾਤ। ਸਰ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸਰ, ਸਭ ਤੋਂ ਪਹਿਲਾਂ ਤਾਂ ਆਪਣਾ ਨਾਮ ਦੱਸੋ, ਆਪਣਾ ਜਿਹੜਾ ਕਿ ਤੁਹਾਡੇ ਇੰਡਸਟਰੀ ਦਾ ਨਾਮ ਦੱਸੋ।
ਮੇਰਾ ਨਾਮ ਅਰੁਣ ਹੈ ਤੇ ਮੇਰੀ ਇੰਡਸਟਰੀ ਦਾ ਨਾਮ ਹੈ Falcon Seals and Rubber Industries. ਸਾਡੀ ਜਿਹੜੀ ਇੰਡਸਟਰੀ ਹੈ, ਉਹ ਦਿੱਲੀ ਲੋਕੇਟਡ ਹੈ ਤੇ ਅਸੀਂ ਰਬੜ ਪਾਰਟਸ, ਆਇਲ ਸੀਲ ਵਗੈਰਾ, ਰਬੜ ਪ੍ਰੋਡਕਟਸ ਵਗੈਰਾ ਬਣਾਉਂਦੇ ਆ ਸਨ 1982 ਤੋਂ, ਮੇਰੇ ਗ੍ਰੈਂਡਫਾਦਰ ਜੀ ਦੇ ਟਾਈਮ ਤੋਂ। ਅਸੀਂ ਥਰਡ ਜਨਰੇਸ਼ਨ ਆ ਤੇ ਅਸੀਂ ਜਿਹੜੇ ਇੰਪਲੀਮੈਂਟ ਐਗਰੀਕਲਚਰ ਅੰਦਰ ਦੇ, ਰੋਟਾਵੇਟਰ ਹੋ ਗਿਆ, ਟਰੈਕਟਰ ਹੋ ਗਿਆ, ਹਾਰਵੈਸਟਰ ਹੋ ਗਿਆ, ਪਾਵਰ ਟਿਲਰ ਹੋ ਗਿਆ, ਵੀਡਰ ਹੋ ਗਿਆ, ਤੇ ਇਹ ਸਭ ਇੰਡਸਟਰੀ ਵਾਸਤੇ ਜਿਹੜਾ ਅਸੀਂ ਲੋਕ ਬਣਾਉਂਦੇ ਆ, ਉਹ ਰਬਰਾਈਜ਼ ਪਾਰਟ ਬਣਾਉਂਦੇ ਆ, ਆਇਲ ਸੀਲ ਹੈ। ਇਹ ਸਭ ਸਾਡੀ ਸਪੈਸ਼ਲਟੀ ਹੈ ਜੀ।
ਅੱਛਾ ਸਰ, ਥੋੜਾ ਜਿਹਾ ਸਾਨੂੰ ਦੱਸ, ਐਕਸਪਲੇਨ ਦੱਸ ਵੀ ਆ ਆਪ ਇਹਦੇ ਆ ਕੀ ਚੀਜ਼ ਹੈ ਸਰ ਇਹ?
ਸਰ, ਇਹ ਆਇਲ ਸੀਲ ਹੈ। ਇਹ ਰੀਅਰ ਵੀਲ ਸੀਲ ਹੈ। ਇਹ ਜਿਹੜੀ ਕੀ ਹੈ ਡਿਫਰੈਂਟ ਡਿਫਰੈਂਟ ਇੰਪਲੀਮੈਂਟ ਦੇ ਅੰਦਰ ਯੂਜ਼ ਹੁੰਦੀ ਹੈ। ਇਹ ਜੀਸੀਬੀ ਦੀ ਹੈ ਵੈਸੇ।
ਜੀਸੀਬੀ।
ਜੀਸੀਬੀ ਦੀ ਹੈਗੀ ਹੈ। ਕੋਈ ਟਰੈਕਟਰ ਦੀ ਵੀ ਆਂਦੀ ਹੈ ਇਸ ਦੇ ਅੰਦਰ। Different different model, different different sizes ਹੈਗੇ ਨੇ। ਸਾਡੇ ਕੋਲ 10,000 ਪਲੱਸ ਡਿਫਰੈਂਟ ਤਰ੍ਹਾਂ ਦੇ ਮਾਡਲ ਹੈਗੇ ਨੇ ਜਿਹੜੇ ਅਸੀਂ ਅੱਜ ਕੱਲ ਮਾਰਕੀਟ ਦੇ ਅੰਦਰ ਦੇ ਰਹੇ ਹਾਂ।
ਕੁਆਲਿਟੀ ਵਾਈਜ਼ ਦੀ ਗੱਲ ਕਰ ਲਈਏ ਅਗਰ ਇਹ ਬਾਹਰ ਨਾਲੋਂ, ਤੇ ਤੁਹਾਡੇ ਕੋਲ ਕੀ ਫਰਕ ਹੈ ਸਰ ਜੀ?
ਸਰ, ਸਾਡੀ ਜਿਹੜੀ ਸੁਪੀਰੀਅਰ ਕੁਆਲਿਟੀ ਹੈ, ਅਸੀਂ ਜਿਹੜੀ ਮੇਨ ਕਲਾਇੰਟ ਨੇ ਸਾਡੇ OEMs ਵਗੈਰਾ ਨੇ, ਜਿਹਨੂੰ ਅਸੀਂ ਦੇ ਰਹੇ ਹਾਂ, ਬਹੁਤ ਸੁਪੀਰੀਅਰ ਕੁਆਲਿਟੀ ਦੇ ਸਾਡੇ ਪ੍ਰੋਡਕਟ ਹੈਗੇ ਨੇ ਜਿਹੜੇ ਅਸੀਂ ਦੇ ਰਹੇ ਹਾਂ ਮਾਰਕੀਟ ਦੇ ਅੰਦਰ।
ਤੇ ਲਾਈਫ ਦੀ ਗੱਲ ਕਰ ਲਈਏ, ਜਿਸ ਤਰ੍ਹਾਂ ਕਿ ਰਬੜ ਆ, ਛੇਤੀ ਇਹ ਆਪਾਂ ਕਹਿੰਦੇ ਆ ਉਸ ਜਾਂ ਘਸ ਜਾਂਦੀ ਹੈ ਕਿਸੇ ਤਰ੍ਹਾਂ ਦੇ ਵੀ, ਸਰ ਜੀ, ਇਹ ਕਿੰਨੀ ਕੀ ਲਾਈਫ ਹੈ ਸਰ ਇਹ?
ਸਰ, ਇਹਦੀ ਲਾਈਫ ਜਿਹੜੀ ਹੈਗੀ, ਬਹੁਤ ਵਧੀਆ ਕੁਆਲਿਟੀ ਦੀ ਰਬੜ ਲੱਗੀ ਹੋਈ ਹੈ। ਇਸ ਦੀ ਕੀ ਹੈ, ਮੇਨ ਜਿਹੜਾ ਮਾਰਕੀਟ ਦੇ ਅੰਦਰ ਪ੍ਰੋਡਕਟ ਮਿਲਦਾ, ਉਸ ਦੀ ਰਬੜ ਦੀ ਕੁਆਲਿਟੀ ਵਗੈਰਾ ਕੁਝ ਵਧੀਆ ਨਹੀਂ ਹੁੰਦੀ ਹੈ। ਇਹਦੀ ਰਬੜ ਦੀ ਜਿਹੜੀ ਕੁਆਲਿਟੀ ਹੈ, ਬਹੁਤ ਵਧੀਆ ਕੁਆਲਿਟੀ ਹੈ, ਤਾਂ ਕਰਕੇ ਇਸ ਦੀ ਸ਼ੈਲਫ ਲਾਈਫ ਵੀ ਤੇ ਵਰਕਿੰਗ ਲਾਈਫ ਵੀ ਬਹੁਤ ਵਧੀਆ ਹੈ। ਸਾਰਾ ਮਟੀਰੀਅਲ ਵਗੈਰਾ ਸਾਡਾ ਸਭ ਟੈਸਟਡ ਹੁੰਦਾ ਹੈ, ਲੈਬੋਰਟਰੀਕਲ ਸਭ ਟੈਸਟਡ ਹੈ, ਡਾਇਮੈਂਸ਼ਨ ਵਗੈਰਾ ਸਭ ਕੁਝ ਵਗੈਰਾ ਸਭ ਕੁਝ ਸਿਸਟਮੈਟਿਕ ਤਰੀਕੇ ਨਾਲ ਸਾਡੀ ਇੰਡਸਟਰੀ ਦੇ ਅੰਦਰ ਹੁੰਦਾ ਹੈ।
ਅੱਛਾ ਸਰ, ਹੋਰ ਤੁਹਾਡਾ ਇਹਦੇ ਵਿੱਚ ਕਿਹੜਾ ਸਮਾਨ ਸਭ ਤੋਂ ਬਹੁਤ ਜ਼ਿਆਦਾ ਯੂਜ਼ ਹੁੰਦਾ ਸਰ ਜੀ ਐਗਰੀਕਲਚਰ?
ਨਹੀਂ ਸਰ, ਅਲੱਗ-ਅਲੱਗ ਹੈ, ਸੈਗਮੈਂਟ ਦੇ ਉੱਪਰ ਹੈ। ਦੇਖੋ, ਮੇਨ ਤਾਂ ਰੋਟਾਵੇਟਰ, ਅੱਜ ਦੀ ਡੇਟ ਦੇ ਅੰਦਰ ਸਭ ਤੋਂ ਜ਼ਿਆਦਾ ਰੋਟਾਵੇਟਰ ਦੇ ਅੰਦਰ ਪ੍ਰੋਡਕਟ ਯੂਜ਼ ਹੋ ਰਹੇ ਨੇ।
ਦਿਖਾਓ ਸਰ ਪਲੀਜ਼ ਕਿਹੜਾ।
ਹਾਂ, ਰੋਟਾਵੇਟਰ ਦੇ ਪ੍ਰੋਡਕਟ ਦੇ ਅੰਦਰ ਇਹ ਸਭ ਸੀਲਾਂ ਨੇ। ਇਹ ਸਭ ਜਿਹੜੇ ਸੀਲਾਂ ਨੇ ਰੋਟਾਵੇਟਰ ਪ੍ਰੋਡਕਟ ਦੇ ਉੱਪਰ ਵਾਸਤੇ ਇਹ ਹੈ ਸਭ ਨੇ, ਇਹ ਸਭ ਰੋਟਾਵੇਟਰ ਦੀ ਆਈਟਮਾਂ ਨੇ, ਇਹ ਵੀ ਸਭ ਰੋਟਾਵੇਟਰ ਦੀ ਆਈਟਮਾਂ ਨੇ, ਸਭ ਸੀਲਾ ਵਗੈਰਾ ਨੇ।
ਓਕੇ। ਓਕੇ ਸਰ।
ਬਾਕੀ ਡਿਫਰੈਂਟ ਡਿਫਰੈਂਟ ਹੈ ਸਭ। ਮੇਰੇ ਕੋਲ ਸਰਵਿਸ ਸਾਰੀ ਮਿਕਸ ਆਈਟਮਾਂ, ਹਾਈਡ੍ਰੋਲਿਕ ਵੀ ਹੈ, ਮਸ਼ੀਨਰੀ ਵੀ ਹੈ, ਹੋਰ ਸਭ ਇਸ ਤਰੀਕੇ ਦੀ ਸਾਰੀ ਆਈਟਮਾਂ ਹੈ ਜੀ।
ਜੀ ਸਰ ਜੀ, ਰੋਟਾਵੇਟਰ ਦੀ ਗੱਲ ਕੀਤੀ ਹੈ ਸਰ ਜੀ, ਕੁਆਲਿਟੀ ਵਾਸਤੇ ਤੁਸੀਂ ਕਿਹਾ ਬਾਕੀ ਨਾਲੋਂ ਵਧੀਆ, ਹਰ ਚੀਜ਼ ਵਧੀਆ ਵਾ, ਠੀਕ ਹੈ।
ਬਹੁਤ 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 ਸ਼ਾਨਦਾਰ ਹੈ ਜੀ।
ਤੇ ਸਰ ਜੀ, ਹੋਰ ਕੀ ਖਾਸ ਹੈ ਇਹਦੇ ਵਿੱਚ ਜਿਹੜੇ ਮਾਰਕੀਟ ਨਾਲੋਂ ਤੇ ਇਹਦੇ ਵਿੱਚ ਫਰਕ ਹੋਵੇ ਸਰ?
ਨਹੀਂ, ਦੇਖੋ ਜੀ, ਐਸ ਦਾ ਇੱਕ ਮੇਨ ਹੈ ਦੀ ਵਰਕਿੰਗ ਬਹੁਤ ਵਧੀਆ ਹੈ, ਠੀਕ ਹੈ ਜੀ। ਇਹਦੇ ਅੰਦਰ ਜਿਹੜਾ ਰਾਅ ਮਟੀਰੀਅਲ ਵਗੈਰਾ ਸਭ ਉਸੇ ਕੁਆਲਿਟੀ ਵਾਈਜ਼ ਯੂਜ਼ ਕਰਨੇ ਆ, ਕੋਈ ਐਸਾ ਲੋਕਲ ਮਟੀਰੀਅਲ ਕੋਈ ਨਹੀਂ ਯੂਜ਼ ਕਰਦੇ ਕਿਸੇ ਵੀ ਤਰੀਕੇ ਦਾ। ਮੇਨ ਐਸ ਦੀ ਸਪੈਸ਼ਲਟੀ ਹੈ ਜੀ।
ਤੇ ਵਰਕਿੰਗ ਦੀ ਗੱਲ ਕਰੀਏ, ਵਰਕਿੰਗ ਕਿੰਨਾ ਕੁ ਸਮਾਂ ਕੱਢਦੀ ਸਰ?
ਸਰ, ਸਮਾਂ ਦੇ ਵਰਕਿੰਗ ਦੇ ਉੱਪਰ ਹੈ। ਇਸ ਦਾ ਫਸਟ ਕਲਾਸ ਦੀ ਜਿਹੜੀ ਵਰਕਿੰਗ ਲਾਈਫ ਹੈ, ਬਹੁਤ ਹੀ ਅੱਛੀ ਹੈ। ਐਸ ਦੇ ਐਸਾ ਕੋਈ ਗਾਰੰਟੀ ਟਾਈਮ ਪੀਰੀਅਡ ਨਹੀਂ ਹੁੰਦਾ ਕਿ ਇਸ ਦੇ ਅੰਦਰ ਐਸਾ ਹੈ।
ਜਿੰਨੀ ਮਸ਼ੀਨਰੀ ਵੱਧ ਯੂਜ਼ ਹੋਵੇ ਉਸ ਹਿਸਾਬ ਨਾਲ।
ਹਾਂ, ਜੀ, main working hours, running hours ਕਿੰਨੇ ਹੈਗੇ ਨੇ ਉਹਦੇ, ਉਸ ਦੇ ਉੱਪਰ ਡਿਪੈਂਡ ਕਰਦਾ ਜੀ।
ਠੀਕ ਹੈ ਸਰ। ਤੇ ਇੱਕ ਚੀਜ਼ ਮੈਨੂੰ ਆ ਵੀ ਆ ਅਸਲ ਇਹਨਾਂ ਚੀਜ਼ਾਂ ਬਾਰੇ ਦੱਸੋ, ਇਹ ਕੀ ਚੀਜ਼ ਹੈ?
ਇਹ ਸਰ ਟਰੈਕਟਰ ਦੀ ਪਾਵਰ ਸਟੀਅਰਿੰਗ ਕਿਟਾਂ ਨੇ। ਟਰੈਕਟਰ ਜਿਹੜਾ ਆਪਣਾ ਆਂਦਾ, ਜਿਸ ਅੰਦਰ ਪਾਵਰ ਸਟੀਅਰਿੰਗ ਆਂਦਾ ਹੈ, ਪਾਵਰ ਸਟੀਅਰਿੰਗ ਉਸ ਨੂੰ ਡਰਾਈਵ ਕਰਨ ਦੇ ਅੰਦਰ ਬਹੁਤ ਹੈਲਪ ਕਰਦਾ ਹੈ, ਜਿਹੜਾ ਬਹੁਤ ਈਜ਼ੀ ਅੱਜਕੱਲ ਗੱਡੀਆਂ ਦੇ ਅੰਦਰ ਵੀ ਆ ਰਿਹਾ, ਉਸ ਦੀ ਸੀਲ ਕਿਟ ਹੈ ਸਰ ਇਹ।
ਸੀਲ ਕਿਟ ਹੈ।
ਹਾਂਜੀ, ਉਸ ਦੇ ਅੰਦਰ ਆਇਲ ਹੁੰਦਾ ਹੈ ਜਿਹੜਾ ਵਗੈਰਾ, ਉਸ ਨੂੰ ਲੀਕੇਜ ਵਗੈਰਾ ਤੋਂ ਰੋਕਣ ਵਾਸਤੇ।
ਓਕੇ,
ਸਾਡਾ ਜੇ ਮੇਰਾ ਬੇਸਿਕ ਪ੍ਰੋਡਕਟ ਹੈ, ਆਇਲ ਲੀਕੇਜ ਵਗੈਰਾ ਦੇ ਨੂੰ ਪ੍ਰੋਟੈਕਟ ਕਰਨ ਵਾਸਤੇ ਹੈ ਜੀ, ਸੀਲਿੰਗ ਜਿਹੜੀ ਯੂਜ਼ ਹੁੰਦੀ ਹੈ।
ਠੀਕ ਹੈ ਜੀ। ਓਕੇ ਸਰ, ਆਪਾਂ ਜਿਹੜੀ ਤੁਸੀਂ ਚੀਜ਼ਾਂ ਦੱਸੀਆਂ, ਆਪਾਂ ਰੇਟ ਦੀ ਗੱਲ ਕਰੀਏ, ਬਾਹਰ ਨਾਲੋਂ ਤੇ ਇੱਥੇ ਨਾਲੋਂ ਰੇਟ ਦੇ ਵਿੱਚ ਕੀ ਫਰਕ ਹੁੰਦਾ?
ਸਰ, ਸਾਡੇ ਐਸ ਪਰ ਕੁਆਲਿਟੀ ਰੇਟ ਬਹੁਤ ਕੰਪੀਟੀਟਿਵ ਨੇ, ਕਿਉਂਕਿ ਅਸੀਂ ਜਿਵੇਂ ਮੈਂ ਤੁਹਾਨੂੰ ਪਹਿਲਾਂ ਆਲਰੇਡੀ ਦੱਸਿਆ ਹੈ ਕਿ ਵੀ ਅਸੀਂ ਲੋਕ ਕੰਪਨੀਆਂ ਦੇ ਅੰਦਰ ਦੇ ਰਹੇ ਹਾਂ ਤੇ ਉੱਥੇ ਸਾਨੂੰ ਕੰਪੀਟੀਟਿਵ ਰੇਟ ਪ੍ਰੋਵਾਈਡ ਕਰਾਉਣੇ ਪੈਂਦੇ ਨੇ, ਤਾਂ ਹੀ ਵਧੀਆ ਕੁਆਲਿਟੀ ਦੇ ਕੰਪੀਟੀਟਿਵ ਪ੍ਰਾਈਸ, ਤਾਂ ਹੀ ਮਾਰਕੀਟ ਦੇ ਅੰਦਰ ਪ੍ਰੋਡਕਟ ਰਨਿੰਗ ਕਰਦੇ ਹਾਂ ਜੀ।
ਬਿਲਕੁਲ।
ਹਾਂਜੀ ਜੀ,
ਮੇਰਾ ਲਾਸਟ ਹੈ ਸਰ ਜੀ, ਮੈਂ ਉਹਦੇ ਬਾਰੇ ਦੱਸੋ ਸਰ ਜੀ, ਉਹ ਕੀ ਚੀਜ਼ ਹੈ, ਕਿਉਂਕਿ ਪਤਾ ਲੱਗੇਗਾ ਸਰ।
ਉਹ ਹਾਰਵੈਸਟਰ ਜੀ।
ਹਾਂਜੀ, ਲੋਕਾਂ ਨੂੰ ਤਾਂ ਹੀ ਉਹ।
ਇਹ ਹਾਰਵੈਸਟਰ ਦੇ ਰਬਰ ਪਾਰਟਸ ਨੇ।
ਹਾਂਜੀ।
ਹਾਰਵੈਸਟਰ ਕੰਬਾਈਨ ਆਂਦੀ ਹੈ, ਉਸੇ ਅਲੱਗ-ਅਲੱਗ ਜਗ੍ਹਾ ਤੇ ਪਾਰਟਸ ਲੱਗਦੇ ਨੇ। ਜਿਵੇਂ ਇਹ ਬੁਸ਼ ਹੈ, ਜਿਵੇਂ ਇਸ ਤਰੀਕੇ ਦਾ ਬੁਸ਼ ਹੈ, ਇਹ ਪੈਡ ਵਗੈਰਾ ਨੇ। Different different item different different ਥਾਵਾਂ ਤੇ ਲੱਗਦੀਆਂ ਨੇ ਸਰ ਪੂਰੀ ਹਾਰਵੈਸਟਰ ਕੰਬਾਈਨ ਦੇ ਅੰਦਰ। ਇਹਨਾਂ ਸਭ ਪਾਰਟਸ ਤੋਂ ਮਿਲ ਕੇ ਇੱਕ ਹਾਰਵੈਸਟਰ ਕੰਬਾਈਨ ਤਿਆਰ ਹੁੰਦੀ ਹੈ।
ਇੱਕ ਰਬੜ ਹੁੰਦੀ ਨਾਰਮਲ, ਤੁਹਾਡੇ ਕੋਲ ਕਿਹੜੀ ਕੁਆਲਿਟੀ ਦੀ ਰਬੜ ਹੁੰਦੀ?
ਸਰ, ਨਾਈਟ੍ਰਲ ਰਬੜ ਵੀ ਹੁੰਦੀ ਹੈ ਮੇਰੇ ਕੋਲੇ, ਸਿਲੀਕੋਨ ਰਬੜ ਵੀ ਹੁੰਦੀ ਹੈ, ਵਾਈਟੋਨ ਰਬੜ ਵੀ ਹੁੰਦੀ ਹੈ। ਐਸ ਪਰ ਰਿਕੁਆਇਰਮੈਂਟ ਹੈ, ਜੈਸੀ ਐਪਲੀਕੇਸ਼ਨ ਵੈਸਾ ਮਟੀਰੀਅਲ ਅਵੇਲੇਬਲ ਹੈ ਜੀ।
ਉਸ ਤਰ੍ਹਾਂ ਦਾ। ਠੀਕ ਹੈ ਜੀ।
ਹਾਂਜੀ
ਤੇ ਸਰ ਜੀ, ਹੁਣ ਮੈਂ ਲਾਸਟ ਰੇਟ ਦੀ ਗੱਲ ਕਰੀ, ਬਾਹਰ ਨਾਲੋਂ ਤੇ ਇੱਥੇ ਨਾਲੋਂ ਫਰਕ ਇੱਕ ਵਾਰ ਪਲੀਜ਼ ਦੱਸ ਦਿਓ ਥੋੜਾ।
ਸਰ, ਬਾਹਰ ਨਾਲੋਂ ਮੈਂ ਤੁਹਾਨੂੰ ਪਹਿਲੇ ਹੀ ਆਲਰੇਡੀ ਦੱਸ ਸਕਿਆ, ਬਾਹਰ ਕੀ ਹੈ ਕਿ ਲੋ ਕੁਆਲਿਟੀ ਮਿਲ ਰਹੀ ਹੈ ਤੇ ਲੋ ਪ੍ਰਾਈਸ ਹੈ।
ਅਤੇ ਲੋ ਪ੍ਰਾਈਸ ਹੋਏਗਾ।
ਹਾਂਜੀ, ਮੇਰੇ ਕੋਲੇ ਕੀ ਹੈ, ਕੁਆਲਿਟੀ ਅੱਛੀ ਹੈ ਤੇ ਲੋ ਪ੍ਰਾਈਸ ਹੈ, ਮਤਲਬ ਬਹੁਤ ਕੰਪੀਟੀਟਿਵ।
ਲੋ ਪ੍ਰਾਈਸ, ਕੁਆਲਿਟੀ ਵੀ ਅੱਛੀ ਹੈ ਤੇ ਪ੍ਰਾਈਸ ਵੀ ਲੋ ਆ।
ਹਾਂਜੀ ਜੀ, ਹਾਂ, ਸਾਡੀ ਸਪੈਸ਼ਲਟੀ ਹੈ ਤੇ ਅਸੀਂ ਪੂਰਾ ਸਾਡੇ ਮਤਲਬ ਜਿਵੇਂ ਤੁਹਾਨੂੰ 42 ਇਅਰਸ ਦਾ ਸਾਡਾ ਐਕਸਪੀਰੀਅੰਸ ਹੈ ਸਾਡੇ ਕੋਲੇ, ਤੇ ਤਾਂ ਕਰਕੇ ਅਸੀਂ ਬਹੁਤ ਕੰਪੀਟੀਟਿਵ ਪ੍ਰਾਈਸ ਦੇ ਅੰਦਰ ਮਾਰਕੀਟ ਤੋਂ ਆਈਟਮ ਪ੍ਰੋਵਾਈਡ ਕਰਵਾ ਰਹੇ ਹਾਂ।
ਠੀਕ ਹੈ ਜੀ, ਠੀਕ ਹੈ ਜੀ। ਰਿਸਪੌਂਸ ਦੀ ਗੱਲ ਕਰੀਏ, ਇਸ ਵਾਰ ਕਿਸਾਨ ਮੇਲੇ ਤੁਹਾਨੂੰ ਕਿਸਾਨ ਭਰਾਵਾਂ ਵੱਲੋਂ ਕੀ ਰਿਸਪੌਂਸ ਆ?
ਬਹੁਤ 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 ਵਧੀਆ ਜੀ। ਸਾਡਾ ਤਾਂ ਮੇਨ ਫੋਕਸ ਹੈ ਇੰਡਸਟਰੀ ਜੀ। ਕਿਸਾਨ ਭਰਾਵਾਂ ਨੂੰ ਅਸੀਂ ਇਹ ਕਿ ਸਾਡਾ ਜਿਹੜਾ ਡੀਲਰ ਨੈਟਵਰਕ ਹੈ, ਉੱਥੋਂ ਸਾਡਾ ਮਟੀਰੀਅਲ ਲੈ ਸਕਦੇ ਨੇ। ਅਸੀਂ ਇੱਥੇ ਰਿਟੇਲਿੰਗ ਵਾਸਤੇ ਨਹੀਂ ਹੈ, ਐਜ਼ ਇੱਕ ਡਿਸਪਲੇ ਸਿਰਫ B2B ਜਿਵੇਂ ਹੋ ਜਾਏ ਪ੍ਰੋਮੋਸ਼ਨ, ਉਸ ਵਾਸਤੇ ਸਿਰਫ ਆਏ ਹਾਂ। ਮੇਨ ਸੈਲਿੰਗ ਸਾਡਾ ਇੱਥੇ ਪਰਪਸ ਹੈ ਨਹੀਂ ਜੀ। ਮੇਨ ਸਾਡਾ ਡੀਲਰ ਨੈਟਵਰਕ ਹੈ, ਸਾਡੀ ਕੰਪਨੀਜ਼ ਹੈ, ਮੇਨ ਪਰਪਸ ਉਹ ਹੈ ਸਾਡਾ।
ਕਿਸਾਨ ਭਰਾਵਾਂ ਨੂੰ ਮੈਸੇਜ ਕੀ ਦੇਣਾ ਚਾਹੋਗੇ ਜੀ?
ਸਰ, ਸਾਡਾ ਪ੍ਰੋਡਕਟ ਤੁਸੀਂ ਯੂਜ਼ ਕਰੋ ਬਹੁਤ ਜ਼ਿਆਦਾ ਤੋਂ ਜ਼ਿਆਦਾ, ਸਾਨੂੰ ਫੀਡਬੈਕ ਦਿਓ। ਕਿਤੇ ਸਾਡੀ ਕੋਈ ਤੁਹਾਨੂੰ ਕੋਈ ਕਿਸੇ ਤਰੀਕੇ ਦਾ ਕੋਈ ਫੀਡਬੈਕ ਦੇਣਾ ਚਾਹੋਗੇ, ਅਪਡੇਟ ਕਰਨਾ ਚਾਹੋਗੇ ਤਾਂ ਦੱਸੋ।
ਸਰ, ਅਗਰ ਕਿਸੇ ਨੇ ਆਣਾ ਹੋਵੇ ਤੁਹਾਡੇ ਕੋਲ, ਇਹ ਕਿੱਥੇ ਆਵੇ? ਔਰ ਅਗਰ ਬਾਅਦ ਵਿੱਚ, ਕਿਸਾਨ ਮੇਲੇ ਤੋਂ ਬਾਅਦ ਵਿੱਚ ਵੀ ਤੁਹਾਨੂੰ ਕਿਸੇ ਨੇ ਕੰਟੈਕਟ ਕਰਨਾ ਹੋਵੇ, ਕਿਸ ਤਰ੍ਹਾਂ ਕਰ ਸਕਦੇ?
ਸਰ, ਸਾਨੂੰ ਸਾਡੇ ਨੰਬਰ ਤੇ ਕੰਟੈਕਟ ਕਰੋ। ਜਿਸ ਏਰੀਆ ਤੋਂ ਤੁਸੀਂ ਹੋਵੋਗੇ, ਅਸੀਂ ਤੁਹਾਨੂੰ ਉੱਥੇ ਦਾ ਡੀਲਰ ਨੈਟਵਰਕ ਪ੍ਰੋਵਾਈਡ ਕਰਾ ਦਾਂਗੇ।
ਹਾਂਜੀ, ਪਲੀਜ਼।
ਅਗਰ ਤੁਹਾਡਾ ਰਿਟੇਲ ਆਈਟਮ ਹੈ, ਅਗਰ ਹੋਲਸੇਲ ਹੈ ਜਾਂ ਕੁਝ ਕੋਈ ਬਲਕ ਦੇ ਅੰਦਰ ਚਾਹੀਦਾ, ਤੁਸੀਂ ਡਾਇਰੈਕਟ ਸਾਨੂੰ ਕੰਟੈਕਟ ਕਰ ਸਕਦੇ। Delhi, Falcon Seal Rubber Industries, 62 62 number, Rama Road, Najafgarh Road, Industrial Area.
ਤੇ ਫੋਨ ਨੰਬਰ ਵੀ ਬੋਲ ਦਿਓ ਸਰ, ਪਲੀਜ਼।
ਮੇਰਾ ਫੋਨ ਨੰਬਰ ਹੈ 9911077799।
ਦੁਬਾਰਾ ਬੋਲਣਾ ਸਰ, 99?
9911077799।
ਠੀਕ ਹੈ ਜੀ। ਤੇ ਆਨਲਾਈਨ ਵੀ ਤੁਹਾਡੇ ਕੋਲ ਮੰਗਾ ਸਕਦੇ ਆ?
ਨਹੀਂ, ਆਨਲਾਈਨ ਹਾਲੇ ਫੈਸਿਲਿਟੀ ਨਹੀਂ ਹੈਗੀ ਸਰ ਸਾਡੇ ਕੋਲੇ। ਮੇਨ ਕੀ ਹੈ, ਕਿਉਂਕਿ ਆਨਲਾਈਨ ਹਾਂ, ਕਾਲ ਕਰਕੇ, WhatsApp through, email ਜਾਂ ਜੋ ਵੀ ਵੈਬਸਾਈਟ ਹੈ, ਮਲਟੀਪਲ ਸੋਸ਼ਲ ਮੀਡੀਆ, Facebook ਹੈ, ਬਹੁਤ ਸਾਰੇ, ਬਹੁਤ।
ਕਾਲ ਕਰਕੇ ਤੁਹਾਨੂੰ ਮੰਗਾ ਸਕਦੇ ਆ? ਆਲ ਇੰਡੀਆ?
ਹਾਂਜੀ, ਆਲ ਓਵਰ ਇੰਡੀਆ, ਆਲ ਓਵਰ ਵਰਲਡ ਵੀ ਕਰ ਸਕਦੇ ਹੋ ਸਰ।
ਠੀਕ ਹੈ, ਠੀਕ ਹੈ।
ਅਸੀਂ ਆਲਰੇਡੀ ਵੀ ਐਕਸਪੋਰਟ ਕਰਨੇ ਆ ਕੰਟਰੀ ਦੇ।
Okay, thank you very much sir. Cut. ਜਿਸ ਤਰ੍ਹਾਂ ਕਿ ਆਪਾਂ ਗੱਲਬਾਤ ਕੀਤੀ, ਫਾਲਕੋ ਇੰਡਸਟਰੀ ਜਿਹੜਾ, ਇਹਨਾਂ ਕੋਲ ਐਗਰੀਕਲਚਰ ਰਬੜ ਦਾ ਸਾਰਾ ਸਮਾਨ ਮਿਲਦਾ ਵਾ। ਔਰ ਇੱਥੇ ਜਿਹੜੀ ਕੁਆਲਿਟੀ ਵਾਈਜ਼ ਦੀ ਗੱਲ ਕਰ ਲਈਏ, ਇਹਨਾਂ ਦਾ ਕਹਿਣਾ ਹੈ ਕਿ ਸਾਡੇ ਕੋਲ ਕੁਆਲਿਟੀ ਬਹੁਤ ਵਧੀਆ ਵਾ ਔਰ ਜਿਹੜੇ ਪ੍ਰਾਈਸ ਹੈ ਉਹ ਵੀ ਲੋ ਨੇ। ਬਾਕੀ ਤੁਸੀਂ ਆਓ ਇੱਕ ਵਾਰ ਜ਼ਰੂਰ ਇੱਥੇ ਆ ਕੇ ਦੇਖੋ ਵੀ ਕਿਸ ਤਰ੍ਹਾਂ ਦਾ ਇਹਨਾਂ ਦੇ ਪ੍ਰੋਡਕਟ ਨੇ, ਯੂਜ਼ ਕਰਕੇ ਦੇਖੋ। ਬਾਕੀ ਹੋਰ ਵੀ ਨਵੇਂ ਅਪਡੇਟ ਲੈ ਕੇ ਹਾਜ਼ਰ ਹੋਵਾਂਗੇ। ਬਾਕੀ ਹੋਰ ਵੀ ਨਵੇਂ ਅਪਡੇਟ ਲੈ ਕੇ ਹਾਜ਼ਰ ਹੋਵਾਂਗੇ। ਤੁਸੀਂ ਜੁੜੇ ਰਹੋ ਰਮਨ ਕਾਲ ਦੇ ਨਾਲ।